2002 ਤੋਂ ਲੈ ਕੇ 2025 ਤੱਕ 2002 ਤੋਂ ਲੈ ਕੇ 2025 ਤੱਕ ਦੇ ਲਗਭਗ 23 ਸਾਲਾਂ ਦੇ ਸਮੇਂ ਦੌਰਾਨ ਜੋ ਪੰਜਾਬ ਦੇ ਸਿਆਸਤਦਾਨ ਚਾਹੇ ਉਹ ਕਾਂਗਰਸ ਪਾਰਟੀ ਚ ਨੇ ਚਾਹੇ ਉਹ ਅਕਾਲੀ ਦਲ ਚ ਨੇ ਚਾਹੇ ਉਹ ਭਾਰਤੀ ਜਨਤਾ ਪਾਰਟੀ ਚ ਨੇ ਚਾਹੇ ਉਹ ਆਮ ਆਦਮੀ ਪਾਰਟੀ ਚ ਨੇ ਇਹਨਾਂ ਸਾਰੀਆਂ ਪਾਰਟੀਆਂ ਦੇ ਲੀਡਰ ਸਹਿਬਾਨ ਨੇ ਇੱਕ ਬਹੁਤ ਵੱਡੇ ਮੁੱਦੇ ਦੀ ਗੱਲ ਜਿਹੜੀ ਆ ਪੰਜਾਬ ਦੇ 2002 ਤੋਂ ਲੈ ਕੇ ਹੁਣ ਤੱਕ ਉਸ ਬੁੱਦੇ ਤੇ ਗੱਲ ਚੱਲੀ ਆ 2002 ਦੀ ਇਲੈਕਸ਼ਨ ਲੈ ਲਓ 2007 ਤੱਕ ਕ੍ਰਾਪਸ਼ਨ ਦੀ ਗੱਲ ਪੰਜਾਬ ਚੱਲੀ ਕੇ ਅਕਾਲੀ ਦਲ ਦੇ ਨਿਦਾਮਾਂ ਨੇ ਵੱਡੇ ਪੱਦਰ ਤੇ ਪੰਜਾਬ ਚ ਕ੍ਰਾਪਸ਼ਨ ਕੀਤੀ 2007 ਤੋਂ ਲੈ ਕੇ 17 ਤੱਕ 2007 ਤੋਂ ਲੈ ਕੇ 17 ਤੱਕ ਪੰਜਾਬ ਵਿੱਚ ਅਕਾਲੀ ਦਲ ਸ਼੍ਰੋਮਣੀ ਅਕਾਲੀ ਦਲ ਤੇ ਭਾਰਤੀ ਜਨਤਾ ਪਾਰਟੀ ਗਠਜੋੜ ਦੀ ਸਰਕਾਰ ਪੰਜਾਬ ਚ ਰਹੀ ਪੂਰੇ 10 ਸਾਲ ਅਕਾਲੀ ਦਲ ਤੇ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਨੇ ਪੰਜਾਬ ਚ ਰਾਜ ਕੀਤਾ ਔਰ ਪਹਿਲੀ ਵਾਰ ਉਸ 10 ਸਾਲ ਦੇ ਸਮੇਂ ਦੌਰਾਨ ਜਦੋਂ ਵੀ ਕਦੇ ਜਦੋਂ ਵੀ ਕਦੇ ਪੰਜਾਬ ਦੀ ਹਿਸਟਰੀ ਲਿਖੀ ਜਾਊਗੀ ਸਾਡੇ ਜਿਹੜੇ ਇਤਿਹਾਸਕਾਰ ਨੇ ਜਦੋਂ ਪੰਜਾਬ ਦੀ ਹਿਸਟਰੀ ਦਾ ਲੇਖ ਪੰਜਾਬ ਦੀ ਸਿਆਸਤ ਦਾ ਲੇਖਾ ਜੋਖਾ ਕਰਨਗੇ 2007 ਤੋਂ ਲੈ ਕੇ 17 ਤੱਕ ਤਾਂ ਉਹਦੇ ਵਿੱਚ ਪਹਿਲੀ ਵਾਰ ਨਾਮ ਆਊਗਾ ਕਿ ਪੰਜਾਬ ਚ ਚਿਟਾ ਕਿੱਥੋਂ ਤੇ ਕਿੱਥੇ ਤੱਕ ਪਹੁੰਚਿਆ ਚਿੱਟੇ ਦਾ ਰੂਟ ਜਿਹੜਾ ਉਹ ਡਿਸਕਸ ਕੀਤਾ ਜਾਊਗਾ ਹੈਰਨ ਦਾ ਰੂਟ ਜਿਹੜਾ ਉਹ ਡਿਸਕਸ ਕੀਤਾ ਜਾਊਗਾ ਸਮੈਕ ਦਾ ਰੂਟ ਡਿਸਕਸ ਕੀਤਾ ਜਾਊਗਾ ਔਰ ਸਰਕਾਰ ਕੀ ਨਹੀਂ ਰਹੀ ਆ ਉਹ ਡਿਸਕਸ ਕੀਤੀ ਜਾਊ ਔਰ ਕਾਰਾਂ ਕਿਹੜੀਆਂ ਸੀਗੀਆਂ ਇਹ ਡਿਸਕਸ ਕੀਤੀਆਂ ਜਾਣਗੀਆਂ ਔਰ ਵਿਅਕਤੀ ਵਿਸ਼ੇਸ਼ ਕਿਹੜੇ ਸੀ ਇਹ ਡਿਸਕਸ ਕੀਤਾ ਜਾਊਗਾ ਜਦੋਂ ਪੰਜਾਬ ਦੇ ਇਤਿਹਾਸਕਾਰ ਪੋਲਿਟੀਕਲ ਹਿਸਟਰੀ ਲਿਖਣਗੇ ਜਦੋਂ ਪੰਜਾਬ ਦੇ ਇਤਿਹਾਸਕਾਰ ਪੰਜਾਬ ਦੀ ਸਿਆਸਤ ਦਾ ਵਿਸ਼ਲੇਸ਼ਣ ਅਬਦੇ ਸ਼ਬਦਾਂ ਦੇ ਅੰਦਰ ਕਿਤਾਬਾਂ 'ਚ ਬੰਦ ਕਰਨਗੇ ਔਰ ਲਿਖ ਕੇ ਸਾਡੀ ਆਉਣ ਵਾਲੀਆਂ ਪੀੜ੍ਹੀਆਂ ਵਾਸਤੇ ਰੱਖਣਗੇ ਸਾਡੀਆਂ ਆਉਣ ਵਾਲੀਆਂ ਪੀੜ੍ਹੀਆਂ ਪੜਿਆ ਕਰਨਗੀਆਂ ਕਿ ਹਾਂ ਪੰਜਾਬ 'ਚ 2000 ਸਤ ਤੋਂ ਲੈ ਕੇ 17 ਤੱਕ ਦਾ ਕੀ ਸਿਆਸਤ ਦੇ ਦੌਰਾਨ ਵਾਪਰਿਆ ਔਰ 17 ਤੋਂ ਲੈ ਕੇ 22 ਤੱਕ ਪੰਜਾਬ ਦੇ ਅੰਦਰ ਕੀ ਕੀ ਵਾਪਰਿਆ ਇਹਦੀ ਜਿਹੜੀਆਂ ਬਸ਼ਰੇਸ਼ਨ ਪੰਜਾਬ 'ਚ ਵੱਡੇ ਪੱਧਰ ਤੇ ਆਉਣ ਵਾਲੇ ਸਮੇਂ 'ਚ ਸਾਡੇ ਲੋਕ ਕਰਿਆ ਕਰਨਗੇ ਕੇਸ ਸਮੇਂ ਦੌਰਾਨ ਪੰਜਾਬ ਦੀ ਜਵਾਨੀ ਨੂੰ ਪੰਜਾਬ ਦੀ ਕਿਸਾਨੀ ਨੂੰ ਪੰਜਾਬ ਦੇ ਨੌਜਵਾਨ ਮੁੰਡੇ ਕੁੜੀਆਂ ਨੂੰ ਉਹਨਾਂ ਦੀ ਦਸਲ ਕੁਸੀ ਕਰਨ ਦਾ ਪ੍ਰੋਗਰਾਮ ਸ਼੍ਰੋਮਣੀ ਅਕਾਲੀ ਦਲ ਤੇ ਭਾਰਤੀ ਜਨਤਾ ਪਾਰਟੀ ਨੇ ਉਲੀਕਿਆ ਸ਼੍ਰੋਮਣੀ ਅਕਾਲੀ ਦਲ ਤੇ ਭਾਰਤੀ ਜਨਤਾ ਪਾਰਟੀ ਦੀ ਜਿਹੜੀ ਕੋਰ ਕਮੇਟੀ ਆ ਉਹਨਾਂ ਦੀ ਜਿਹੜੀ ਜਿਹੜੀ ਜਿਹੜਾ ਗਰੁੱਪ ਆ ਜਿਹੜਾ ਉਹਨਾਂ ਦੇ ਬਾਰੇ ਡਿਸਕਸ ਕਰਦਾਗਾ ਉਹਨਾਂ ਨੇ ਕਿਵੇਂ ਸੋਚਿਆ ਕਿ ਆਪਾਂ ਕਿਹੜੇ ਲੀਡਰ ਨੂੰ ਅੱਗੇ ਲਾਈਏ ਔਰ ਪੰਜਾਬ ਦੀ ਜਵਾਨੀ ਦੀ ਨਸਰ ਕੁਸੀ ਕਰੀਏ ਪੰਜਾਬ ਦੀ ਜਵਾਨੀ ਨੂੰ ਤਬਾਹ ਕਰੀਏ ਪੰਜਾਬ ਦੇ ਲੋਕਾਂ ਨੂੰ ਤਬਾਹ ਕਰੀਏ ਇਹੀ ਕਾਰਨਾਂ ਇਹ ਵੀ ਲਿਖਿਆ ਜਾਊਗਾ ਕਿ 2006 ਤੋਂ ਲੈ ਕੇ 2017 ਤੱਕ ਸਭ ਤੋਂ ਵੱਧ ਪੰਜਾਬ ਦੇ ਨੌਜਵਾਨ ਮੁੰਡੇ ਕੁੜੀਆਂ ਨੇ ਪੰਜਾਬ ਨੂੰ ਛੱਡ ਕੇ ਵਿਦੇਸ਼ਾਂ ਵੱਲ ਰੁਖ ਕੀਤਾ ਭਾਰਤ ਛੱਡ ਕੇ ਪੰਜਾਬ ਛੱਡ ਕੇ ਆਪਣੀ ਆਪਣੀ ਧਰਤੀ ਛੱਡ ਕੇ ਜਿੱਥੇ ਉਹ ਪੈਦਾ ਹੋਏ ਨੇਗੇ ਉਹਨੂੰ ਛੱਡ ਕੇ ਸੱਤ ਸਮੁੰਦਰੋਂ ਪਾਰ ਗਏ ਨੇ ਕਿਉਂ ਗਏ ਨੇ ਉਹਨਾਂ ਦੇ ਮਨ ਦੇ ਅੰਦਰ ਕੀ ਡਰ ਸੀ ਕੀ ਤੋਖਲਾ ਸੀ ਕੀ ਫਿਊਚਰ ਬਾਰੇ ਪਲਾਨ ਸੀ ਕੀ ਉਹ ਆਪਣੇ ਫਿਊਚਰ ਤੋਂ ਡਰਦੇ ਸੀ ਕੀ ਆਪਣੇ ਭਵਿੱਖ ਤੋਂ ਡਰਦੇ ਸੀ ਕਿ ਪੰਜਾਬ ਦੇ ਅੰਦਰ ਕੀ ਵਾਪਰ ਰਿਹਾਗਾ ਪੰਜਾਬ ਨੂੰ ਕਿਸ ਤਰ੍ਹਾਂ ਖਾਇਆ ਜਾ ਰਿਹਾਗਾ ਇਹ ਸਾਰੀਆਂ ਗੱਲਾਂ ਸਾਡੇ ਇਤਿਹਾਸਕਾਰ ਆਪਣੀਆਂ ਆਪਣੀ ਬੁੱਕ ਦੇ ਦੌਰਾਨ ਡਿਸਕਸ ਕਰਨਗੇ ਔਰ ਉਸ ਸਮੇਂ ਇਹ ਵੀ ਚਰਚਾ ਹੋਊਗੀ ਕਿਉਂਕਿ ਸਿਆਸਦਾਨ ਕੱਲੇ ਪ੍ਰੈਸ ਦੇ ਬਿਆਨਾਂ ਤੋਂ ਨੇ ਅਕਸਸ ਕਰਨਗੇ ਇਤਿਹਾਸਕਾਰ ਕਿਹਦੇ ਤੋਂ ਵਿਸ਼ਲੇਸ਼ਣ ਕਰਨਗੇ ਪੰਜਾਬ ਦੇ ਇਤਿਹਾਸ ਦਾ ਪੰਜਾਬ ਦੀ ਜਿਹੜੀ ਵਿਧਾਨ ਸਭਾ ਦੀ ਪੰਜਾਬ ਸਰਕਾਰ ਦੀ ਪੰਜਾਬ ਦੀ ਜਿਹੜੀ ਵਿਧਾਨ ਸਭਾ ਦੀ ਉਸ ਵਿਧਾਨ ਸਭਾ ਦੇ ਅੰਦਰ ਕਿਸ ਸਮੇਂ ਬੇਕ੍ਰਮ ਬਜੀਤ ਕੇ ਨੇ ਕੀ ਬੋਲਿਆ ਕਿਸ ਸਮੇਂ नवजोत सिंह सिद्धू ने की बोलिया किस समय चरणजीत सिंह चन्नी ने की बोलिया किस समय प्रताप सिंह बाजवा ने की बोलिया किस समय रवनीत सिंह बिट्टू ने देश दी पार्ली की पार्लीमेंट की बोलिया किस समय सुखपाल सिंह खैरा ने की बोलिया क्योंकि शायद अखबारों च लिखिया गल् शायद थोड़िया तो वीडियोज डिलीट हो सकती ने एडिट हो सकती ने चेंज कितिया जा सकती ने ਇਹ ਕੁਐਸਚਨ ਖੜਾ ਕੀਤਾ ਜਾ ਸਕਦਾ ਕਿ ਫਲਾਣਾ ਅਖਬਾਰ ਇਦਾਂ ਲਿਖਦਾ ਸੀ ਫਲਾਣਾ ਜਿਹੜਾ ਨਿਊਜ਼ਪੇਪਰ ਸੀ ਉਹ ਗਲਤ ਲਿਖਦਾ ਸੀ ਫਲਾਣੀ ਜਿਹੜੀ ਆ ਟੀਵੀ ਚੈਨਲ ਉਹ ਗਲਤ ਪ੍ਰਚਾਰ ਕਰਦਾ ਸੀਗਾ ਪਰ ਲੇਕਿਨ ਭਰਾਵੋ ਪੰਜਾਬ ਦੀ ਵਿਧਾਨ ਸਭਾ ਜਿਹਦੇ ਅੰਦਰ ਇੱਕ ਪ੍ਰਕਿਰਿਆ ਦੇ ਤਹਿਤ ਸਾਡੇ ਮੁਲਾਜ਼ਮ ਭਰਤੀ ਕੀਤੇ ਜਾਂਦੇ ਨੇ ਜਿਹੜੇ ਇੱਕ ਪਾਸੇ ਰਿਕਾਰਡਿੰਗ ਹੁੰਦੀ ਆ ਇੱਕ ਪਾਸੇ ਪੰਜਾਬ ਵਿਧਾਨ ਸਭਾ ਦੀ ਰਿਕਾਰਡਿੰਗ ਹੁੰਦੀ ਆ ਔਰ ਦੂਸਰੇ ਪਾਸੇ ਨਾਲ ਦੀ ਨਾਲ ਇਨ ਰਾਈਟਿੰਗ ਦੇ ਅੰਦਰ ਸਾਡੇ ਮੁਲਾਜ਼ਮ ਜਿਹੜੇ ਨੇ ਉਹ ਲਿਖਦੇ ਨੇ ਕਿ ਸਪੀਕਰ ਸਾਹਿਬ ਬੋਲਦੇ ਨੇ ਕੀ ਬੋਲਦੇ ਨੇ ਹੁਣ ਬਿਗਨਾ ਸ਼ੋਰ ਹੈ ਬੰਦ ਕਰ ਲੋ ਹੁਣ ਮਿਕਰਮ ਮਜੀਠੀਆ ਬੋਲ ਰਿਹਾਗਾ ਹੁਣ ਨਵਜੋਤ ਸਿੰਘ ਸਿੱਧੂ ਟਕਰਾ ਗਿਆ ਹੈ ਹੁਣ ਸੁਖਪਾਲ ਸਿੰਘ ਖਹਿਰਾ ਜੀ ਆ ਗਏ ਹਨ ਹੁਣ ਚਰਨਜੀਤ ਸਿੰਘ ਚੰਨੀ ਮਾਨਜੋਗ ਮੁੱਖ ਮੰਤਰੀ ਸਾਹਿਬ ਆ ਗਏ ਹਨ ਹੁਣ ਕੈਪਟਨ ਅਮੰਦਰ ਸਿੰਘ ਜੀ ਆ ਗਏ ਹਨ ਇਹਨਾਂ ਨੂੰ ਬੋਲਣ ਦਾ ਮੌਕਾ ਦੇ ਦਿਓ ਕਿਉਂਕਿ ਹਾਊਸ ਦੇ ਲੀਡਰ ਹਨ ਹੁਣ ਆਪੋਜੀਸ਼ਨ ਦੇ ਲੀਡਰਾਂ ਨੂੰ ਬੋਲਣਗੇ ਇਹ ਸਾਰੀਆਂ तमाम ਗੱਲਾਂ ਆ ਜਿਹੜੀ ਸਾਡੇ ਕੋਲੇ ਬਿਲਕੁਲ ਰਾਈਟਿੰਗ ਬੁੱਕਾਇਲ ਚ ਲਿਖੀਆਂ ਗੰਜਾਂ ਲਗੀਆਂ ਇਹ ਮੈਂ ਆਪਣੇ ਕੋਲੋਂ ਦੀ ਬੋਲ ਰਿਹਾ ਅੱਜ ਮੇਰੇ ਜਿਹੜੇ ਬੋਲ ਨੇ ਉਹ ਮੇਰੇ ਆਪਣੇ ਨਹੀਂ ਹੈਗੇ ਉਹ ਆ ਪੰਜਾਬ ਵਿਧਾਨ ਸਭਾ ਦੀ ਹਿਸਟਰੀ ਦੇ ਲਗੇ ਬੜੀ ਹੁਣੀ ਰੀਸੈਂਟ ਹਿਸਟਰੀ ਦੇ ਲਗੇ ਕੋਈ ਪੁਰਾਣੀ ਹਿਸਟਰੀ ਦੇ ਨਹੀਂ ਹੈਗੇ ਕੋਈ 20 ਸਾਲਾਂ ਪੁਰਾਣੀ ਹਿਸਟਰੀ ਦੇ ਨਹੀਂ ਹੈਗੇ ਕਿ ਕੋਈ 50 ਸਾਲਾਂ ਹਿਸਟਰੀ ਦੇ ਨੇ 100 ਸਾਲਾਂ ਹਿਸਟਰੀ ਦੇ ਨੇ ਇਹ ਬਿਲਕੁਲ ਪਿਛਲੇ 25 ਸਾਲ 20 ਸਾਲ 10 ਸਾਲ 8 ਸਾਲ 5 ਸਾਲ 3 ਸਾਲ ਉਸ ਹਿਸਟਰੀ ਦੇ ਜਿਹੜੇ ਕਾਹਦੇ ਮੈਂ ਤੁਹਾਡੇ ਕੋਲ ਲੈ ਕੇ ਆਇਆਗਾ ਕਿ ਕਿਸ ਤਰ੍ਹਾਂ ਪ੍ਰਤਾਪ ਸਿੰਘ ਬਾਜਵਾ ਨੇ 16 ਸਤੰਬਰ ਪ੍ਰਤਾਪ ਸਿੰਘ ਬਾਜਵਾ ਨੇ 16 ਸਤੰਬਰ ਯਾਦਾ ਸੌਰੀ 19 ਸਤੰਬਰ 2016 ਨੂੰ 19 ਸਤੰਬਰ 2016 ਨੂੰ ਜਿਹੜੇ ਹੁਣ ਪੰਜਾਬ ਵਿਧਾਨ ਸਭਾ ਚ ਲੀਡਰ ਆਪੋਜੀਸ਼ਨ ਨੇ ਔਰ ਕਾਂਗਰਸ ਪਾਰਟੀ ਦੇ ਨੇ ਲੀਡਰ ਆਪੋਜੀਸ਼ਨ ਰ ਪੋਆਇੰਟ ਕੀਤਾ ਹੋਇਆ ਕੀ ਬੋਲਿਆ ਕਿ ਪੱਟੀ ਦੇ ਲੋਕਾਂ ਨੂੰ ਸਬੋਧਨ ਹੁੰਦਾ ਹੈ ਕੀ ਬੋਲਿਆ ਸੀਗਾ ਕੀ ਕਿਹਾ ਸੀਗਾ ਕਿ ਜਦੋਂ ਸਾਡੀ ਸਰਕਾਰ ਆਊਗੀ ਤਾਂ ਵਿਕਰਮ ਮਜੀਠੀਏ ਦੇ ਗਾੜ ਦੇ ਵਿੱਚ ਰੱਸਾ ਪਾ ਕੇ ਰੱਸਾ ਪਾ ਕੇ ਘੜੀਸ ਕੇ ਉਹਨੂੰ ਅਸੀਂ ਪੱਟੀ ਦੇ ਸੀਏਐਸ ਸਟਾਫਸ ਲੈ ਕੇ ਜਾਵਾਂਗੇ ਮੈਂ ਛੋਟੀ ਜਿਹੀ ਕਲਿੱਪ ਸੁਣਾਵਾਂ तौर तरीका जी मान दरकारोटली इमोरल है मान की जी सरकार है ਇਹ ਅਨਬ੍ਰੇਜ਼ਨ ਐਕਟ ਇਹ ਜਿਹੜਾ ਐਕਟ ਕਰ ਰਹੇ ਨੇ ਇਹਨੂੰ ਸੀਰੀਅਸ ਸ਼ਬਦਾਂ ਦੇ ਵਿੱਚ ਮੈਂ ਕਦੇ ਨੂੰ ਕਰਨਾ ਚਾਹਾਂ ਇਹ ਲੋਕਰਾਜ ਦੇ ਖਲਾਫ ਹੈ ਕੀ ਕਹਿ ਰਹੇ ਨੇਗੇ ਪ੍ਰਤਾਪ ਸਿੰਘ ਬਾਜਵਾ ਜੀ ਕਿ ਸਰਕਾਰ ਬਣਦੇ ਆਂ ਸੁਖਵੀਰ ਸਿੰਘ ਬਾਦਲ ਨੂੰ ਬਿਕਰਮ ਸਿੰਘ ਮਜੀਠੀਆ ਨੂੰ ਤੋਤਾ ਸਿੰਘ ਤੇ ਆਦੇਸ਼ ਪ੍ਰਤਾਪ ਇਹ ਚਾਰੇ ਬੰਦਿਆਂ ਨੂੰ ਕਹਿੰਦੇ ਤਰਨਤਾਵੰਦ ਸੀ ਸਟਾਪਸ ਲੈ ਕੇ ਜਾਇਆ ਜਾਊਗਾ ਸੀ ਸਟਾਪਸ ਤੇ ਸੈਂਟਰ ਚ ਲਿਜਾ ਕੇ ਉੱਥੇ ਇਹਨਾਂ ਨੂੰ ਪੁੱਠੇ ਲਟਕਾਵਾਂਗੇ ਔਰ ਡਾਂਗਾਂ ਨਾਲ ਕੁੱਟਾਂਗੇ ਇਹ ਗੱਲ ਪ੍ਰਤਾਪ ਸਿੰਘ ਬਾਜਬਾ ਜੀ ਕਹਿ ਰਹੇ ਨੇਗੇ ਮੈਂ ਡੇਟ ਤੁਹਾਨੂੰ ਸਾਝੀ ਕੀਤੀ ਆ 19 ਸਤੰਬਰ 2016 ਪੱਟੀ 'ਚ ਜੇ ਇਸ ਵੀਡੀਓ ਦੇ ਉੱਤੇ ਕੋਈ ਪ੍ਰਤਾਪ ਸਿੰਘ ਬਾਜਬਾ ਜੀ ਨੂੰ ਕਿਸੇ ਕਿਸਮ ਦਾ ਕੋਈ ਸ਼ੱਕ ਆ ਕੋਈ ਡਰਾ ਕੋਈ ਤਾਕਲਾਗਾ ਕੋਈ ਐਡਿਟ ਕੀਤੀ ਜਾਪਦੀ ਆ ਤਾਂ ਉਹ ਆ ਕੇ ਅਦਾਲਤ ਚ ਆਪਣੀ ਅਰਜੀ ਦੇ ਦਨ ਕਿ ਭਾਈ ਮੈਂ 2016 ਚ ਨਹੀਂ ਬੋਲਿਆ ਸੀ ਇਹ ਤਾਂ ਕੋਈ ਹੋਰ ਪ੍ਰਤਾਪ ਸਿੰਘ ਮਾਜਬਾ ਸੀ ਇਹ ਤਾਂ ਕੋਈ ਬਾਹਰਲੇ ਦੇਸ਼ ਚੋਂ ਆਇਆ ਪ੍ਰਤਾਪ ਸਿੰਘ ਮਾਜਬਾ ਸੀ ਮੈਂ ਨਹੀਂ ਸੀਗਾ ਕਿਉਂਕਿ ਅੱਜ ਜਿਹੜੀ ਮੈਂ ਸੈਕੰਡ ਦਿਖਾ ਰਿਹਾ ਸੀ ਤੁਹਾਨੂੰ ਉਹ ਚ ਪ੍ਰਤਾਪ ਸਿੰਘ ਮਾਜਬਾ ਕੀ ਕਹਿ ਰਹੇ ਨੇ ਕਿ ਸਰਕਾਰ ਨੇ ਮਜੀਠੀਏ ਦੇ ਨਾਲ ਧੱਕਾ ਕੀਤਾ ਸਰਕਾਰ ਨੇ ਮਜੀਠੀਆ ਨੂੰ ਗਲਤ ਫੜਿਆ ਮਜੀਠੀਆ ਜਿਹੜਾਗਾ ਉਹ ਤਾਂ ਬਹੁਤ ਹੀ ਇਮਾਨਦਾਰ ਵਿਅਕਤੀ ਆ ਇਹ ਗੱਲਾਂ ਪ੍ਰਤਾਪ ਸਿੰਘ ਵਾਜਬਾ ਕਹਿ ਰਿਹਾਗਾ ਮੈਂ ਇਨਸੀਡੈਂਟ ਤੁਹਾਡੇ ਸਾਹਮਣੇ ਜਿਹੜਾ ਉਹ ਦੱਸਰ ਕੀਤਾਗਾ ਇੱਥੋਂ ਪਤਾ ਲੱਗਦਾਗਾ ਕਿ ਇਹਨਾਂ ਦਾ ਕੀ ਕੈਰੇਕਟਰ ਆ ਇਹ ਤਾਂ ਕਹਿੰਦੇ ਨੇ ਕਿ ਬਿਕਰਮ ਸਿੰਘ ਮਜੀਠੀਆ ਦੇ ਘਰ ਚ ਰੱਸਾ ਪਾ ਕੇ ਲਿਆਵਾਂਗੇ ਭਰਾਵੋ ਅਸੀਂ ਤਾਂ ਉਹਨਾਂ ਦੇ ਘਰ ਚ ਜਿਹੜੇ ਵਿਜੀਲੈਂਸ ਬਿਊਰੋ ਦੇ ਆਫੀਸਰ ਸੀ ਉਹ ਤਾਂ ਉਹਨਾਂ ਚ ਘਰ ਚ ਜਾ ਕੇ ਉਹ ਤੁਹਾਡੇ ਹਜ਼ਾਰਾਂ ਕੈਮਰਿਆਂ ਦੇ ਸਾਹਮਣੇ ਲੋਕਾਂ ਦੇ ਸਾਹਮਣੇ ਲਾਈਵ ਹੋ ਕੇ ਬੜੇ ਸਤਕਾਰਪੂਰਵਕ ਢੰਗ ਦੇ ਨਾਲ ਲੈ ਕੇ ਆਏ ਨੇ ਕਿ ਆਓ ਜੀ ਤੁਹਾਡੇ ਖਿਲਾਫ ਮੁਕੱਦਮਾ ਦਰਜ ਹੋ ਗਿਆ ਜਾਂਚ ਸ਼ਾਮਲ ਹੋਵੋ ਤੁਹਾਡੀ ਜਾਂਚ ਕੀਤੀ ਜਾਊਗੀ ਇਹ ਨੂੰ ਹੁਣ ਤੁਸੀਂ ਕਿਹੜਾ ਕੈਰੇਕਟਰ ਕਹੋਗੇ ਡਬਲ ਕੈਰੇਕਟਰ ਕਹੋਗੇ ਦੋਹਰਾ ਕਹੋਗੇ ਤੀਰਾ ਕਹੋਗੇ ਚੌਰਾ ਕੈਰੇਕਟਰ ਕਹੋਗੇ ਇੱਥੋਂ ਪਤਾ ਲੱਗਦਾ ਕਿ ਪੰਜਾਬ ਦੇ ਸਿਆਸਤਦਾਨਾਂ ਤੋਂ ਪੰਜਾਬ ਦੇ ਪੜ੍ਹੇ ਲਿਖੇ ਲੋਕਾਂ ਦਾ ਪੰਜਾਬ ਦੇ ਇਮਾਨਦਾਰ ਲੋਕਾਂ ਦਾ ਪੰਜਾਬ ਦੀ ਆਵਾਮ ਦਾ ਕਿਉਂ ਵਿਸ਼ਵਾਸ ਉੱਠ ਰਿਹਾਗਾ ਪੰਜਾਬ ਦੇ ਲੋਕ ਕਿਉਂ ਕਹਿ ਰਹੇ ਨੇ ਕਿ ਕਿ ਸਿਆਸਤਦਾਨ ਗਲਤ ਹੁੰਦੇ ਨੇ ਕਿ ਔਰ ਦੂਸਰੀ ਵੀਡੀਓ ਮੈਂ ਤੁਹਾਡੇ ਸਾਹਮਣੇ ਲੈ ਕੇ ਪੇਸ਼ ਕਰਨ ਲੱਗਿਆ ਜਿਹੜਾ ਅਕਾਲਪੁਰ ਦਾ ਬਹੁਤ ਵੱਡਾ ਆਗੂ ਵੀ ਆ ਉਸ ਦੇ ਜਿਹੜੇ ਟਰੱਕ ਕਾਰਟਲ ਨਾਲ ਡਰੱਗ ਮਾਫੀਆ ਦੇ ਨਾਲ ਪੁਖਤਾ ਕਨੈਕਸ਼ਨ ਅੱਜ ਦੇ ਅਖੋਤੀ ਅਕਾਲੀ ਨੇ ਉਹਨਾਂ ਨੂੰ ਚੁਣੌਤੀ ਆ ਜੇ ਜੇ ਤੁਹਾਡੇ ਵਿੱਚ ਕੋਈ ਬਾੜੀ ਮੋਟੀ ਸ਼ਰਮ ਬਕਾਇਆ ਵਾ ਤੇ ਤੁਹਾਨੂੰ ਆਪਣੇ ਆਗੂ ਬਿਕਰਮ ਮਜੀਠੀਆ ਦੇ ਘਰ ਦੇ ਬਾਹਰ ਜਾ ਕੇ ਧਰਨਾ ਮਾਰਨਾ ਚਾਹੀਦਾ ਜੋ ਤੁਸੀਂ ਪੁਤਲੇ ਸਾੜਦੇ ਫਿਰਦੇ ਹੋ ਇਹਦੇ ਪੁਤਲੇ ਸਾੜੋ ਸਰਦਾਰ ਬਿਕਰਮਜੀਤ ਸਿੰਘ ਮਜੀਠੀਆ ਦੇ ਘਰੇ ਇੱਕ ਡਾਕ ਵਾਂਗੂ ਪੁਲਿਸ ਨੇ ਰੇਡ ਕੀਤਾ ਉਹਦੀ ਸਖਤ ਸ਼ਬਦਾਂ ਚ ਨਿਖੇਧੀ ਕਰਦੀ ਔਰ ਜੋ ਇਹ ਰੇਡ ਹੋਇਆ ਨਾ ਵਿਜੀਲੈਂਸ ਵੱਲੋਂ ਇਹਦਾ ਮਕਸਦ ਸਿਰਫ ਇਹ ਕਿਆ ਕਿ دہشت ਪਾਉਣੀ ਆ ਦੇਖੋ ਕਿਸ ਤਰ੍ਹਾਂ ਸਰਦਾਰ ਸਪੀਤ ਸਿੰਘ ਅਕਾਲੀ ਦਲ ਦਾ ਬਹੁਤ ਵੱਡਾ ਆਕੂ ਵੀ ਆ ਖਹਿਰਾ ਕੀ ਕਹਿ ਰਿਹਾ ਕਾਰਟਲ ਨਾਲ ਡਰੱਗ ਮਾਫੀਆ ਦੇ ਨਾਲ ਡਰੱਗ ਮਾਫੀਆ ਦੇ ਨਾਲ ਕਿੱਡਾ ਵੱਡਾ ਕਨੈਕਸ਼ਨ ਆ ਇਹ ਗੱਲ ਕਹਿ ਰਿਹਾ ਸਪਾਲ ਸਿੰਘ ਖਹਿਰਾ ਇਸ ਵੀਡੀਓ ਦੇ ਅੰਦਰ ਕਿ ਬਿਕਰਮ ਮਜੀਠੀਏ ਦੇ ਸੰਬੰਧ ਨਸ਼ਾ ਤਸਕਰਾਂ ਦੇ ਨਾਲ ਨੇ ਨਸ਼ਾ ਕਾਰਟਲ ਦੇ ਨਾਲ ਨੇ ਵੱਡੇ ਵੱਡੇ ਉਹਨਾਂ ਲੋਕਾਂ ਦੇ ਨਾਲ ਨੇ ਜਿਨ੍ਹਾਂ ਨੇ ਪੰਜਾਬ ਨੂੰ ਬਰਬਾਦ ਕੀਤਾ ਪੰਜਾਬ ਨੂੰ ਤਬਾਹ ਕੀਤਾ ਇਹ ਗੱਲ सुखपाल सिंह खेरा प्रेस के जरिए विधानसभा के जरिए पंजाब के लोगों कह रहा है और दूसरे पास हूँ की कह रहा कि बहुत माड़ा किया बिक्रम मजिठिए न बहुत ही गलत किया बिक्रम मजिठिए ना की करैक्टर आ इस व्यक्ति का की करैक्टर आ जरा लीडर ऑफ अपोजिशन भी रहा जस पार्टी का लीडर भी रहा मैं राहुल गांधी जी को पूछना चाहना गा कि सिर्फ और सिर्फ ਦੋਹਰੇ ਕਰੈਕਟਰ ਦੇ ਬੰਦੇ ਭਰਤੀ ਕਰਦੇ ਹੋ ਸਿਰਫ ਔਰ ਸਿਰਫ ਤੁਸੀਂ ਸੱਤਾ ਦੇ ਲਾਲਚੀ ਬੰਦੇ ਭਰਤੀ ਕਰਦੇ ਹੋ ਕੀ ਤੁਸੀਂ ਸਿਰਫ ਔਰ ਸਿਰਫ ਉਹਨਾਂ ਲੋਕਾਂ ਨੂੰ ਭਰਤੀ ਕਰਦੇ ਹੋ ਜਿਨ੍ਹਾਂ ਕੋਲੇ ਝੂਠ ਬੋਲਣ ਦੀਆਂ ਪੀਐਸਡੀ ਕੀਤੀ ਹੋਈ ਆ ਜਿਹਨੇ ਵੱਡੇ ਵੱਡੇ ਝੂਠੇ ਲੋਕ ਲੈ ਗਏ ਇਹ ਤਾਂ ਦੋਵੇਂ ਵਿਅਕਤੀਆਂ ਦੀ ਤੁਹਾਡੇ ਸਾਹਮਣੇ ਮੈਂ ਪੇਸ਼ ਕੀਤੀ ਆ ਹੁਣ ਉਹ ਵਿਅਕਤੀ ਜਿਹੜਾ ਤਿੰਨ ਵਾਰ ਤਿੰਨ ਵਾਰ ਦਾ ਐਮਐਲਏ ਕੈਬਨਿਟ ਦਾ ਮਨਿਸਟਰ ਔਰ ਪੰਜਾਬ ਦਾ ਸਾਬਕਾ ਮੁੱਖ ਮੰਤਰੀ ਪੰਜਾਬ ਦਾ ਸਾਬਕਾ ਮੁੱਖ ਮੰਤਰੀ ਚਰਨਜੀਤ ਸਿੰਘ ਚੰਨੀ ਕਦੇ ਕਹਿੰਦਾ ਮੈਂ ਆਮ ਵਿਅਕਤੀ ਹਾਂ ਕਦੇ ਕਹਿੰਦਾ ਮੈਂ ਬੱਕਰੀ ਵੀ ਚੋ ਲੈਣਾ ਕਦੇ ਕਹਿੰਦਾ ਮੈਂ ਕੁਝ ਵੀ ਕਰ ਲੈਣਾ ਪਤਾ ਨਹੀਂ ਕਿਹੜੀ ਕਿਹੜੀ ਤਮਾਮ ਉਹ ਐਗਜ਼ਾਮਪਲ ਦੇ ਕੇ ਪੰਜਾਬ ਦੇ ਲੋਕਾਂ ਦਾ ਦਲਤਾਂ ਦੇ ਨੇੜੇ ਹੋਣ ਦੀ ਗੱਲ ਕਰਦਾਗਾ ਆਪ ਦਾ ਕਰੈਕਟਰ ਸੁਣ ਲਿਓ ਹੁਣ ਧਿਆਨ ਦੇ ਨਾਲ ਮੈਂ ਲਾਉਂਗਾ ਵੀਡੀਓ ਉਸ ਤੋਂ ਬਾਅਦ ਐਕਸਪਲੇਨ ਵੀ ਕਰੂੰਗਾ ਬਿਕਰਮ ਮਜੀਠੀਆ ਜਿਸ ਨੇ ਪੰਜਾਬ ਦੇ ਵਿੱਚ ਨਸ਼ੇ ਫੈਲਾਏ ਹੈ ਚਾਹੇ ਉਹ ਵਿਕਰਮ ਮਜੀਠੀਆ ਚਾਹੇ ਕੋਈ ਹੈ ਸਰਕਾਰ ਹਰ ਕਾਨੂੰਨ ਨੇ ਆਪਣਾ ਕੰਮ ਕਰਨਾ ਹੈ ਲਗਾ ਆਏਗਾ ਵੇ ਤੇ ਮਜੀਠੀਆ ਦੇ ਨਾਮ ਤੇ ਵਿਕੀ ਜਾਵੇ ਇਹ ਹੋ ਨਹੀਂ ਸਕਦਾ ਇਸ ਤਰੀਕੇ ਦੇ ਨਾਲ ਉਹਨਾਂ ਤੇ ਕਾਰਵਾਈ ਨਹੀਂ ਕਰਦੇ ਆਵਾਜ਼ ਦਬੋਣ ਵਾਸਤੇ ਅਜੇ ਟੇਸਪਰ ਪੋਸਟ ਦੇ ਰਹੇ ਸੇ ਯਾਨੀ ਕਿ ਵੱਧ ਤੋਂ ਜ਼ਿਆਦਾ ਜਿਹੜਾ ਕਿ ਸਾਫ਼ ਦਿਖਦਾ ਕਿ ਉਹ ਕਰਕੇ ਦਿਖਾ ਦਿਆਂ ਕਿ ਉਹਨਾਂ ਦੀ ਆਵਾਜ਼ ਮੋਟੀ ਹੈ ਤੁਸੀਂ ਸੁਣ ਲਿਆ ਸਰਦਾਰ ਚਰਨਜੀਤ ਸਿੰਘ ਚੰਨੀ ਜੀ ਨੇ ਜੋ ਸੰਵਿਧਾਨ ਬਾਬਾ ਸਾਹਿਬ ਪੀਮਰਾਓ ਅੰਬੇਡਕਰ ਜੀ ਨੇ ਬਣਾਇਆ ਜੋ ਸੰਵਿਧਾਨ ਦੇ ਤਹਿਤ ਸਭ ਤੋਂ ਪਹਿਲਾਂ ਉਹਨਾਂ ਨੇ ਐਮਐਲਏ ਦੀ ਸੌਂਚ ਚੁੱਕੀ ਐਮਐਲਏ ਦੀ ਸੌਂਚ ਕਿਹਾ ਕਿ ਮੈਂ ਕਦੇ ਵੀ ਝੂਠੀ ਬੋਲੂਗਾ ਕਦੇ ਵੀ ਪੰਜਾਬ ਨੂੰ ਗੁਮਰਾਹ ਨਹੀਂ ਕਰੂੰਗਾ ਕਦੇ ਵੀ ਮੈਂ ਪੰਜਾਬ ਦੇ ਲੋਕਾਂ ਦਾ ਧੋਖਾ ਨਹੀਂ ਕਰੂੰਗਾ ਜੋ ਸੰਵਿਧਾਨ ਨੇ ਮੈਨੂੰ ਪਾਵਰਾਂ ਦਿੱਤੀਆਂ ਨੇ ਉਸ ਸੰਵਿਧਾਨ ਦੀ ਮੈਂ ਦੁਰਵਰਤੋਂ ਨਹੀਂ ਕਰੂੰਗਾ ਉਸ ਸੰਵਿਧਾਨ ਦੀ ਟਰੂ ਸਪਿਰਟ ਦੇ ਤਹਿਤ ਕੰਮ ਕਰੂੰਗਾ ਕੋਈ ਵੀ ਇਲਲੀਗਲ ਕੰਮ ਨਹੀਂ ਕਰੂੰਗਾ ਕਿਸੇ ਦੇ ਖਿਲਾਫ ਮੰਦ ਭਾਵਨਾ ਦੇ ਨਾਲ ਕੰਮ ਨਹੀਂ ਕਰੂੰਗਾ ਇਹ ਜਦੋਂ ਸੋਚ ਕਾਈ ਜਾਂਦੀ ਆ ਇਹ ਸ਼ਬਦ ਜਿਹੜੇ ਨੇਗੇ ਉਹਦੇ ਚਾਹੁੰਦੇ ਨੇਗੇ ਔਰ ਉਸ ਤੋਂ ਬਾਅਦ ਬਤਾਰ ਉਹਨਾਂ ਨੇ ਮੁੱਖ ਮੰਤਰੀ ਬਤਾਰ ਮੁੱਖ ਮੰਤਰੀ ਉਹਨਾਂ ਨੇ ਲਗਭਗ ਬੈਗ ਸਮਝਦਾ 111 ਦਿਨ ਪੰਜਾਬ ਚ ਕੰਮ ਕੀਤਾ ਉਹਨਾਂ 111 ਦਿਨਾਂ ਦੀ ਉਹ ਸੌ ਚੁੱਕੀ ਔਰ ਉਸ ਸਮੇਂ ਵੀ ਪੰਜਾਬ ਦੇ ਮਾਨ ਜੋ ਗਵਰਨਰ ਸਾਹਿਬ ਦੇ ਸਾਹਮਣੇ ਜਾ ਕੇ ਕਿਹਾ ਕਿ ਮੈਂ ਪੰਜਾਬ ਦੇ ਸੰਵਿਧਾਨ ਦੇ ਮੁਤਾਬਕ ਕੰਮ ਕਰੂੰਗਾ ਹੁਣ ਕੀ ਕਹਿ ਰਹੇ ਨੇ ਆ ਵੀਡੀਓਜ਼ ਕੀ ਕਹਿ ਰਹੇ ਨੇ ਕਿ ਮੈਂ ਵੀਡੀਓ ਦੁਬਾਰਾ ਪਲੇ ਕਰ ਦਣਾ ਜੇ ਤੁਹਾਨੂੰ ਨਹੀਂ ਸਮਝ ਆਈ ਕੀ ਕਹਿ ਰਹੇ ਨੇ ਕਿ ਵਿਧਾਨ ਸਭਾ ਦੇ ਪਹਿਲਾ ਪ੍ਰੈਸ ਦੇ ذریعے ਜਿਸ ਨੇ ਇਹ ਨਹੀਂ ਨਹੀਂ ਲੋਗਾਂ ਚਾਹੇ ਉਹ ਵਿਕਰਮ ਮਜੀਠੀਆ ਚਾਹੇ ਉਹ ਵਿਕਰਮ ਮਜੀਠੀਆ ਸਰਕਾਰ ਹਰ ਕਾਨੂੰਨ ਨੇ ਆਪਣਾ ਕੰਮ ਕਰਨਾ ਹੈ ਆ ਦੇਖੋ ਇਹ ਮਜੀਠੀਆ ਦੇ ਨਾਮ ਤੇ ਵਿਕੀ ਜਾਵੇ ਦੇਖੋ ਪੀਲੇ ਰੰਗ ਦੀ ਪੱਗ ਬੰਨੀ ਆ ਔਰ ਪੀਲੇ ਰੰਗ ਦੀ ਜਿਹੜੀ ਉਹਨਾਂ ਨੇ ਜੈਕਟ ਪਾਈ ਆ ਔਰ ਪੰਜਾਬ ਦੀ ਵਿਧਾਨ ਸਭਾ ਕੀ ਬੋਲ ਰਹਾ ਕਿ ਚਿੱਟਾ ਆਈ ਜਾਵੇ ਵਿਕਰਮ ਮਜੀਠੀਆ ਬਕਾਈ ਜਾਵੇ ਕੀ ਕਹਿ ਰਿਹਾਗਾ ਚਰਨਜੀਤ ਸਿੰਘ ਚੰਨੀ ਕਿ ਚਿੱਟਾ ਪੰਜਾਬ ਚ ਆਈ ਜਾਵੇ ਵਿਕਰਮ ਅਜੀਠਿਆ ਬਕਾਈ ਜਾਵੇ ਇਹ ਗੱਲ ਕੌਣ ਕਹਿ ਰਿਹਾਗਾ ਇਹ ਸਰਦਾਰ ਚਰਨਜੀਤ ਸਿੰਘ ਚੰਨੀ ਜੀ ਕਹਿ ਰਹੇ ਨੇ ਕੀ ਸੋ ਹੁਣ ਮੈਨੂੰ ਸਮਝ ਨਹੀਂ ਆਉਂਦੀ ਕਿ ਇਹਨਾਂ ਦਾ ਕੈਰੇਕਟਰ ਕਿਹੜਾਗਾ ਕੈਰੇਕਟਰ ਇਹਨਾਂ ਦਾ 1 2 3 4 ਆ ਲਓ ਚੌਥਾ ਬੰਦਾ ਜਿਹੜਾ ਪਹਿਲਾ ਕਾਂਗਰਸ ਪਾਰਟੀ ਚੋਂ ਦਾ ਸੀ ਅੱਜਕੱਲ ਭਾਰਤੀ ਜਨਤਾ ਪਾਰਟੀ ਚ ਸੱਤਾ ਦਾ ਨੰਦ ਮਾਰ ਰਿਹਾ ਉਹਦੀ ਵੀ ਸੁਣ ਲੋ ਚਿੱਟਾ ਮਤਲਬ ਟਿਕਿਆ ਮੀਟੇ ਟਿਕਿਆ ਨੂੰ ਨੁਕਾ ਲਾ ਕਰਕੇ ਨਹੀਂ ਦੇਖ ਸਕਦੇ ਉਹ ਕੰਮ ਹੋ ਗਿਆ ਬਾਕੀ ਫੜਨਾ ਇੱਕ ਦਿਨ ਪਹਿਲਾਂ ਫੜਿਆ ਜਾਓ ਦੂਜੇ ਦਿਨ ਬਾਅਦ ਚ ਫੜਿਆ ਜਾਓ ਉਹ ਬੜੀ ਵੱਡੀ ਗੱਲ ਹੈ ਹੱਥ ਪੜੇ ਦੰਡੇ ਨਹੀਂ ਇਹਨਾਂ ਵੀ ਬਚ ਨਹੀਂ ਸਕਦਾ ਇਹ ਜਦੋਂ ਸਭ ਤੋਂ ਵੱਡਾ ਚਿੱਟੇ ਦਾ ਵਪਾਰੀ ਮੀਠੀ ਆਏ ਜਦੋਂ ਉਹ ਜੇਲ੍ਹ ਚੋਂ ਬਾਹਰ ਆ ਜਾਂਦਾ ਹੈ ਅੱਜ ਉਹ ਪਿੰਡ ਪਿੰਡ ਫਿਰ ਰਿਹਾ ਹੈ ਤੇ ਚਿੱਟਾ ਦਾ ਬਦਲ ਨਹੀਂ ਬਦਨਾ ਸਭ ਤੋਂ ਵੱਡਾ ਜਿਹੜਾ ਮਾਫੀਆ ਹੈ ਉਹ ਜਿਹਦੇ ਨਾਲ ਨਾਂ जोडਿਆ ਹੋਇਆ ਉਹ ਵਿਕਰਮ ਮਜੀਠੀਆ ਕਿ ਇਹ ਤਾਂ ਤਮਾਸ਼ਾ ਬਣ ਗਿਆ ਜਦੋਂ ਵੀ 6 ਮਹੀਨੇ ਬਾਅਦ ਜਾ ਕੇ ਮਜੀਠੀਆ ਨੂੰ ਫੜ ਕਹਿੰਦੇ ਇਹ ਆ ਵੀ ਕਿਉਂ ਇਹ ਤਾਂ ਤਮਾਸ਼ਾ ਹੀ ਬਣ ਗਿਆ ਜਦੋਂ ਵੀ 6 ਮਹੀਨੇ ਬਾਅਦ ਜਾ ਕੇ ਮਜੀਠੀਆ ਨੂੰ ਫੜ ਕਹਿੰਦੇ ਇਹ ਆ ਵੀ ਕਿਉਂ ਚੁੱਪ ਚਾਪ ਇਹ ਦੇ ਸਰਦਾਰ ਰਵਨੀਤ ਸਿੰਘ ਬਿੱਟੂ ਉਹਨਾਂ ਨੂੰ ਲੱਗ ਕਰਕੇ ਵੀ ਦੇਖ ਕਾਂਗਰਸ ਦੇ ਸਾਬਕਾ ਨੇਤਾ ਔਰ ਭਾਰਤੀ ਜਨਤਾ ਪਾਰਟੀ ਦੇ ਪ੍ਰੈਜ਼ੈਂਟ ਨੇ ਦਿੱਤਾ ਹੁੰਦੇ ਨੇ ਦਿੱਤਾ ਕੱਲ ਨੂੰ ਸ਼ਾਇਦ ਕੋਈ ਹੋਰ ਪਾਰਟੀ ਬਣ ਜੂ ਚਲੇ ਜਾਣਗੇ ਕੀ ਕਹਿ ਰਹੇ ਨੇ ਕਿ ਚਿੱਟਾ ਤੇ ਮਜੀਠੀਆ ਇਹ ਜਦੋਂ ਚਿੱਟੇ ਦਾ ਵਪਾਰੀ ਇੱਕੋ ਹੀ ਨਾਮ ਆ ਕਹਿੰਦਾ ਕੀ ਕਹਿ ਰਿਹਾ ਚਿੱਟਾ ਤੇ ਮਜੀਠੀਆ ਇੱਕੋ ਹੀ ਨਾਮ ਆ ਤੇ ਚਿੱਟਾ ਦਾ ਵਧਣਾ ਹੀ ਵਧਣਾ ਸਭ ਤੋਂ ਵੱਡਾ ਕਹਿੰਦਾ ਚਿੱਟਾ ਪਿੰਡਾਂ ਚ ਕੌਣ ਲੈ ਕੇ ਗਿਆ ਵਿਕਰਮ ਮਜੀਠੀਆ ਲੈ ਕੇ ਗਿਆ ਮੇਰੇ ਸ਼ਬਦ ਨਹੀਂ ਹੈਗੇ ਇਹ ਕਿਹਦੇ ਸ਼ਬਦ ਨੇ ਇਹ ਰਬਨੀਤ ਸਿੰਘ ਬਿੱਟੂ ਦੇ ਸ਼ਬਦ ਨੇ ਕੀ ਕਹਿੰਦਾ 6 ਮਹੀਨੇ ਲਾ ਕੇ ਆਜੋ ਛੱਡੋ ਕਹਿੰਦਾ ਫੀਰੋ ਕਮ ਹੋ ਗਿਆ ਇਹ ਤਾਂ ਲਗਾਤਾਰ ਫੜ ਲਓ ਛੱਡ ਦਿਓ ਕਹਿੰਦਾ ਉਹਦਾ ਕਹਿਣ ਦਾ ਭਾਵਾ ਕਿ ਇਹਨੂੰ ਲਗਾਤਾਰ ਜੇਲ੍ਹ ਚ ਰੱਖੋ ਜੇ ਬਾਹਰ ਆਉਂਦਾ ਤਾਂ ਪੰਜਾਬ ਚ ਚਿੱਟਾ ਫੈਲਦਾ ਚਿੱਟਾ ਵੱਧਦਾ ਹੁਣ ਕਹਿੰਦਾ ਕਾਰਵਾਈ ਕਿਉਂ ਕੀਤੀ ਹੈ ਇਹ ਵੀ ਨਾਲ ਹੀ ਮੈਂ ਸੁਣਾਤਾ ਸੋ ਭਰਾਵੋ ਮੈਂ ਤੁਹਾਡੇ ਸਾਹਮਣੇ ਪੰਜਾਬ ਦੇ ਚਾਰ ਉਹ ਸਿਆਸਤਦਾਨਾਂ ਦੇ ਕੈਰੇਕਟਰ ਪੇਸ਼ ਕੀਤੇ ਨੇ ਪੰਜਾਬ ਦੇ ਚਾਰ ਸਿਆਸਤਦਾਨ ਪ੍ਰਤਾਪ ਸਿੰਘ ਬਾਜਬਾ ਚਰਨਜੀਤ ਸਿੰਘ ਚੰਨੀ ਸਾਬਕਾ ਮੁੱਖ ਮੰਤਰੀ ਸੁਖਪਾਲ ਸਿੰਘ ਖੇੜਾ ਪ੍ਰਤਾਪ ਸਿੰਘ ਬਾਜਬਾ ਜੀ ਦੇਸ਼ ਦੀ ਪਾਰਲੀਮੈਂਟ ਦੇ ਅੰਦਰ ਲੋਕ ਸਭਾ ਜੀ ਸੇਵਾਮਾਨ ਆ ਚੁੱਕੇ ਨੇਗੇ ਰਾਜ ਸਭਾ ਜੀ ਸੇਵਾਮਾਨ ਆ ਚੁੱਕੇ ਨੇਗੇ ਸਾਬਕਾ ਕੈਬਨਿਟ ਮੰਤਰੀ ਵੀ ਰਹਿ ਚੁੱਕੇ ਨੇਗੇ ਔਰ ਹੁਣ ਦੇ ਲੀਡਰ ਆਪ ਆਪੋਜੀਸ਼ਨ ਵੀ ਨੇ ਯਾਨੀ ਚਾਰੇ ਸੰਵਿਧਾਨਕ ਅਹੁਦੇ ਦੇਸ਼ ਦੀਆਂ ਦੋਨੋਂ ਪਾਰਲੀਮੈਂਟਾਂ ਔਰ ਆਪੋਜੀਸ਼ਨ ਦਾ ਪੰਜਾਬ ਦੀ ਵਿਧਾਨ ਸਭਾ ਦਾ ਔਰ ਸਰਕਾਰ ਦਾ ਪੱਖ ਚਾਰ ਅਹੁਦੇ ਉਹਦੇ ਕੋਲੇ ਸੰਭਾਲੇ ਜਾ ਚੁੱਕੇ ਨੇ ਉਹਦਾ ਕੈਰੇਕਟਰ ਤੁਹਾਡੇ ਸਾਹਮਣੇ ਆ ਸੁਖਪਾਲ ਸਿੰਘ ਖਹਿਰਾ ਜਿਹੜਾ ਕਾਂਗਰਸ ਪਾਰਟੀ ਚ ਵੀ ਗਿਆ ਸਾਡੀ ਪਾਰਟੀ ਚ ਵੀ ਆਇਆ ਆਪਣੀ ਦੀ ਇਕਤਾ ਪਾਰਟੀ ਬਣਾਈ ਲੀਡਰ ਆਪ ਆਪੋਜੀਸ਼ਨ ਵੀ ਰਿਹਾ ਸਾਡਾ ਐਮਐਲਏ ਵੀ ਰਿਹਾ ਔਰ ਕਾਂਗਰਸ ਪਾਰਟੀ ਦਾ ਐਮਐਲਏ ਵੀ ਰਿਹਾ ਉਹਦਾ ਕਰੈਕਟਰ ਚਰਨਜੀਤ ਸਿੰਘ ਚੰਨੀ ਆਜ਼ਾਦ ਤੌਰ ਤੇ ਐਮਐਲਏ ਜਿੱਤਿਆ ਕਾਂਗਰਸ ਦਾ ਅਸੋਸੀਏਟ ਮੈਂਬਰ ਬਣਿਆ ਨਾ ਕਾਲੀ ਸੋਰੀ ਅਕਾਲੀ ਦਲ ਦਾ ਅਸੋਸੀਏਟ ਮੈਂਬਰ ਬਣਿਆ ਬਾਅਦ ਕਾਂਗਰਸ ਪਾਰਟੀ ਸ਼ਾਮਲ ਹੋਇਆ ਕਾਂਗਰਸ ਵੱਲੋਂ ਜਿੱਤਿਆ ਕਾਂਗਰਸ ਦਾ ਕੈਬਨਿਟ ਮੰਤਰੀ ਬਣਿਆ ਅਗਲੀ ਵਾਰ ਜਿੱਤਿਆ ਕੈਬਨਿਟ ਮੰਤਰੀ ਬਣਿਆ 4 ਸਾਲਾਂ ਬਾਅਦ ਪੰਜਾਬ ਦਾ 111 ਦਿਨ ਦੇ ਲਈ ਮੁੱਖ ਮੰਤਰੀ ਬਣਿਆ ਰਵਨੀਤ ਸਿੰਘ ਮਿੱਟੂ ਜੇ ਮੈਂ ਸ਼ਾਇਦ ਗਲਤ ਹੋਵਾਂ ਤਿੰਨ ਵਾਰ ਤਿੰਨ ਵਾਰ ਉਹ ਦੇਸ਼ ਦੀ ਪਾਰਲੀਮੈਂਟ ਕਾਂਗਰਸ ਪਾਰਟੀ ਵੱਲੋਂ ਗਿਆ ਜਦੋਂ ਚੌਥੀ ਵਾਰ ਭਾਰਤੀ ਜਨਤਾ ਪਾਰਟੀ ਵੱਲੋਂ ਟਰਾਈ ਕਰਨ ਲੱਗਿਆ ਕਿ ਹੁਣ ਮੇਰਾ ਵਿਰੋਧ ਹੋ ਗਿਆ ਤਾਂ ਉਹ ਪੰਜਾਬ ਦੇ ਲੋਕਾਂ ਨੇ ਨਕਾਰਤਾ ਰਿਜੈਕਟ ਕਰਤਾ ਰੱਦ ਕਰਤਾ ਤਾਂ ਉਸ ਤੋਂ ਬਾਅਦ ਜਾ ਕੇ ਅਮਿਤ ਸ਼ਾਹ ਜੀ ਦੀਆਂ ਲੇਲੜੀਆਂ ਕੱਢਦਾ ਰਿਹਾ ਭਾਰਤੀ ਜਨਤਾ ਪਾਰਟੀ ਦੇ ਨੇਤਾਵਾਂ ਦੇ ਥੱਲੇ ਪੈ ਗਿਆ ਜਾ ਕੇ ਲਿਟ ਗਿਆ ਕਿ ਮੈਨੂੰ ਮੰਤਰੀ ਬਣਾ ਦਿਓ ਮੈਨੂੰ ਕੁਝ ਹੋਰ ਬਣਾ ਦਿਓ ਤਾਂ ਉਹਨਾਂ ਨੇ ਬਾਇਆ ਰਾਜਸਥਾਨ ਗੱਲ ਪੰਜਾਬ ਦੀ ਕਰਦੇ ਨੇ ਬਾਇਆ ਰਾਜਸਥਾਨ ਜਾ ਕੇ ਦੇਸ਼ ਦੀ ਪਾਰਲੀਮੈਂਟ ਚ ਮੈਂਬਰ ਬਣਾ ਕੇ ਉਹਨਾਂ ਨੂੰ ਕੈਬਨਿਟ ਮੰਤਰੀ ਬਣਾਇਆਗਾ ਸੋ ਮੇਰਾ ਕਹਿਣ ਦਾ ਪਾਵਾ ਮੇਰਾ ਕਹਿਣ ਦਾ ਪਾਵਾ ਕਿ ਪੰਜਾਬ ਜਾਣਦਾਗਾ ਕਿ ਇਨਾ ਲੋਕਾਂ ਦਾ ਕੈਰੇਕਟਰ ਕੀ ਰਿਹਾਗਾ ਆ ਮੈਂ ਜੇ ਕਹਾਂ ਤਾਂ ਬੜੀ ਲੰਬੀ ਗਾਥਾ ਕੀ ਜਿਹਦੇ ਅੰਦਰ ਲਿਖਿਆ ਹੋਇਆਗਾ ਪੂਰਾ ਸੁਖਪਾਲ ਸਿੰਘ ਖੈਰਾ ਦਾ ਪਾਸ਼ਨਾ ਪੂਰਾ ਚੰਨੀ ਸਾਹਿਬ ਦਾ ਪਾਸ਼ਨਾ ਚਰਨਜੀਤ ਸਿੰਘ ਚੰਨੀ ਜੀ ਕਿਸ ਤਰ੍ਹਾਂ ਕਹਿ ਰਹੇ ਨੇਗੇ ਕਿ ਕਿੰਨੇ ਲੋਕਾਂ ਨੇ ਪੰਜਾਬ ਦੇ ਲੋਕਾਂ ਨੂੰ ਮਾਰਿਆ ਇਹ ਸਾਰਾ ਡਿਟੇਲ ਰਿਪੋਰਟ ਜਿਹੜਾਗਾ ਪਰ ਲੇਕਿਨ ਅਜ ਕਾਫੀ ਸਾਰਾ ਰਿਕਾਰਡ ਜਿਹੜਾ ਮੈਂ ਡਿਊਟੀ ਲਈ ਹਈ ਹੈ ਮੇਰੇ ਅਫਸਰ ਸਾਹਿਬਾਨ ਦੇ ਜੇ ਥੋੜਾ ਇਹ ਰਿਕਾਰਡ ਮਿਲੇ ਕਿਉਂਕਿ ਬਹੁਤ ਲੰਬੀਆਂ ਲੰਬੀਆਂ ਤਕਰੀਰਾਂ ਨੇ ਭਾਈ ਇਹਨਾਂ ਦੀਆਂ ਤਾਂ ਇਹ ਤਾਂ 2.5 2.5 ਤਿੰਨ ਘੰਟੇ ਪਤਾ ਨਹੀਂ ਕੀ ਖਾ ਕੇ ਆਉਂਦੇ ਸੀ ਕੀ ਬੋਲਦੇ ਸੀ ਕਦੇ ਕਿਸੇ ਦਾ ਵਿਰੋਧ ਕਰਦੇ ਸੀ ਕੀ ਕਿਸੇ ਦਾ ਕਿਸੇ ਦੇ ਹੱਕ 'ਚ ਬੋਲਦੇ ਸੀਗੇ ਸੋ ਮੇਰਾ ਕਹਿਣ ਦਾ ਭਾਵ ਆ ਕਿ ਦੇਸ਼ ਦੇ ਅੰਦਰ ਆਪ ਇੱਕ ਜਾਨਵਰ ਦਾ ਨਾਮ ਲੈਨੇ ਆ ਕਿ ਗਿਰਗੱਟ ਕਾਂਗਰਸ ਪਾਰਟੀ ਦੇ ਨੇਤਾ ਅਕਾਲੀ ਦਲ ਦੇ ਨੇਤਾ ਭਾਰਤੀ ਜਨਤਾ ਪਾਰਟੀ ਦੇ ਨੇਤਾ ਜਿਹੜੇ ਨੇ ਕਿ ਉਹ ਗਿਰਗੜ ਤੋਂ ਵੀ ਤੇਜ਼ੀ ਨਾਲ ਰੰਗ ਬਦਲਦੇ ਨੇਗੇ ਉਹ ਪੰਜਾਬ ਦੇ ਲੋਕਾਂ ਨੂੰ ਇਹ ਸਮਝਦੇ ਨੇਗੇ ਕਿ ਪੰਜਾਬ ਦੇ ਲੋਕਾਂ ਨੂੰ ਕਿਸੇ ਕਿਸਮ ਦੀ ਸਮਝ ਨਹੀਂ ਹੈਗੀ ਔਰ ਕਦੇ ਉਹ ਕਦੇ ਉਹ ਵਿਧਾਨ ਸਭਾ 'ਚ ਕੁਝ ਬੋਲਦੇ ਨੇ ਬਾਹਰ ਜਾ ਕੇ ਕੁਝ ਬੋਲਦੇ ਨੇਗੇ ਮਰਿੰਡੇ ਕੁਝ ਬੋਲਦੇ ਨੇ ਜਲੰਧਰ ਕੁਝ ਬੋਲਦੇ ਨੇਗੇ ਜਲੰਧਰ ਕੁਝ ਬੋਲਦੇ ਨੇ ਫਿਰੋਜ਼ਪੁਰ ਕੁਝ ਬੋਲਦੇ ਨੇਗੇ ਸੋ ਮੇਰਾ ਕਹਿਣ ਦਾ ਭਾਵ ਆ ਇਹ ਲੋਕ ਪੰਜਾਬ ਦੇ ਲੋਕਾਂ ਨੂੰ ਗੁੰਮਰਾਹ ਕਰਦੇ ਨੇਗੇ ਅੱਜ ਕਹਿ ਰਹੇ ਨੇਗੇ ਕਿ ਵਿਕਰਮ ਸਿੰਘ ਮਜੀਠੀਆ ਤਾਂ ਦੁੱਧ ਤੋਤਾ ਵਿਅਕਤੀ ਆ ਵਿਕਰਮਜੀਤ ਮਜੀਠੀਆ ਵਰਗੇ ਤਾਂ ਕੋਈ ਇਮਾਨਦਾਰ ਵਿਅਕਤੀ ਹੀ ਪੰਜਾਬ ਚੰਮਿਆਂ ਦੀ ਅੱਜ ਤੱਕ ਔਰ ਜਦੋਂ ਆਪ ਵਿਧਾਨ ਸਭਾ ਦੇ ਅੰਦਰ ਸੀ ਉਸ ਸਮੇਂ ਕਹਿੰਦੇ ਸੀ ਕਿ 6000 ਕਰੋੜ ਰੁਪਏ ਦਾ ਵਪਾਰ ਵਿਕਰਮਜੀਤ ਮਜੀਠੀਆ ਨੇ ਕੀਤਾਗਾ 2000 ਕਰੋੜ ਰੁਪਏ ਦਾ ਚਿੱਟਾ ਫੁਲਾਣੀ ਜਗ੍ਹਾ ਤੇ ਵੇਚਿਆਗਾ ਮੈਂ ਪੁੱਛਣਾ ਚਾਹੁੰਦਾ ਇਹਨਾਂ ਸਾਰੇ ਵਿਅਕਤੀਆਂ ਨੂੰ ਕਿ ਤੁਸੀਂ ਨੇ ਜੋ ਸ਼ਬਦਾਂ बाबा साहब भीमराव अंबेडकर जी ने बनाया गया कि उस समय तुम संविधान की झूठी सहु खाली सी कि पंजाब पवित्र विधानसभा के अंदर जाके जिथे तुम एक सौ सतारह लोग पंजाब के लोग अपनी अंतर आत्मा के नज़ार बार सोच के एक एम एल ए वोट पाते हैं एम एल ए चुन के भेजते हैं कि साढ़े इलाके की रहनमई करेगा साढ़े इलाके की डिवेलपमेंट करेगा और पंजाब के मुद्दे को हल करूंगा और जब मैं मुद्दे पर जाव ਚਾਹ 2017 ਦਾ ਮੁੱਦਾ ਹੋਵੇ ਚਾਹ 2012 ਦਾ ਮੁੱਦਾ ਹੋਵੇ ਚਾਹ 2002 ਦਾ ਮੁੱਦਾ ਹੋਵੇ 2000 ਸੌਰੀ 7 ਦਾ 7 ਦਾ 12 ਦਾ 17 ਦਾ 22 ਦਾ ਇਹਨਾਂ ਚਾਰਾਂ ਸਮਿਆਂ ਦੇ ਦੌਰਾਨ ਪੰਜਾਬ ਦਾ ਇੱਕੋ ਹੀ ਮਦਾਰਾ ਹੈ ਕਿ ਪੰਜਾਬ ਚਿੱਟਾ ਕਿਵੇਂ ਖਤਮ ਹੋਊਗਾ ਪੰਜਾਬ ਚਿੱਟੇ ਦਾ ਕਿਵੇਂ ਖਤਮਾ ਹੋਊਗਾ ਪੰਜਾਬ ਦੀ ਜਵਾਨੀ ਨੂੰ ਕਿਵੇਂ ਬਚਾਇਆ ਜਾਊਗਾ ਪੰਜਾਬ ਨੂੰ ਖਤਮ ਹੋਣ ਤੱਕ ਜੇ ਮੈਂ ਬਚਾ ਜਾਊਗਾ ਇਹ ਮੁੱਦਾ ਪੰਜਾਬ ਦੇ ਲੋਕਾਂ ਦੇ ਇਲੈਕਸ਼ਨ ਚ ਡਿਸਕਸ ਹੁੰਦਾ ਸੀ ਪਰ ਲੇਕਿਨ ਆ ਜਿਹੜੇ ਮੈਂ ਤੁਹਾਨੂੰ ਸਬੂਤ ਦਿੱਤੇ ਨੇਗੇ ਇਹ ਜਿਹੜੇ ਮੈਂ ਤੁਹਾਨੂੰ ਸਬੂਤ ਦਿੱਤੇ ਨੇਗੇ ਇਹ ਸਬੂਤ ਇਸ ਗਲਤੀ ਗਵਾਹੀ ਭਰਦੇ ਨੇਗੇ ਕਿ ਇਹਨਾਂ ਸਾਰੀਆਂ ਪੋਲੀਟੀਕਲ ਪਾਰਟੀਆਂ ਨੇ ਕਿਆਂ ਚਿੱਟੇ ਦਾ ਮੁੱਦਾ ਠਾਇਆ ਔਰ ਸਾਰੀਆਂ ਪਾਰਟੀਆਂ ਨੇ ਕਿਹਾ ਕਿ ਅਕਾਲੀ ਦਲ ਅਕਾਲੀ ਦਲ ਦਾ ਵੱਡਾ ਲੀਡਰ ਵਿਕਰਮ ਅਜੀਤਿਆ ਸਖਵੀਰ ਸਿੰਘ ਬਾਦਲ ਦਾ ਸਾळा ਪੰਜਾਬ ਦੇ ਅੰਦਰ ਨਸ਼ਾ ਵੇਚਦਾ ਹੈ ਇਹ ਗੱਲ ਇਹ ਡਾਕੂਮੈਂਟ ਇਹ ਵੀਡੀਓਜ਼ ਤੁਹਾਡੇ ਕੈਮਰੇ ਤੁਹਾਡੇ ਕੈਮਰਿਆਂ ਦੇ ਵੀਡੀਓਜ਼ ਤੁਹਾਡਾ ਪੁਰਾਣਾ ਰਿਕਾਰਡ ਸਾਡ ਡਿਜੀਟਲ ਬੀਡੀਆ ਦਾ ਇਲੈਕਟ੍ਰੋਨਿਕ ਮੀਡੀਆ ਦਾ ਰਿਕਾਰਡ ਇਹ ਬੋਲਦਾਗਾ ਕਿ ਸੁਖਪਾਲ ਸਿੰਘ ਖੈਰਾ ਨੇ ਹਜ਼ਾਰਾਂ ਵਾਰ ਕਿਹਾ ਨਵਜੋਤ ਸਿੰਘ ਸਿੱਧੂ ਨੇ ਕਈ ਵਾਰ ਕਿਹਾ ਪ੍ਰਤਾਪ ਸਿੰਘ ਬਾਜਵਾ ਨੇ ਕਈ ਵਾਰ ਕਿਹਾ ਚਰਨਜੀਤ ਸਿੰਘ ਚੰਨੀ ਨੇ ਕਈ ਵਾਰ ਕਿਹਾ ਵਿਧਾਨ ਸਭਾ ਦੇ ਅੰਦਰ ਵੀ ਵਿਧਾਨ ਸਭਾ ਦੇ ਬਾਹਰ ਵੀ पर लेकिन ਹੁਣ ਸਾਰੇ ਜਦੋਂ ਕਾਰਵਾਈ ਹੋ ਰਹੀ ਆ ਸਾਰੇ ਮੁੱਕਰ ਗਏ ਸਾਰੇ ਭੱਜ ਗਏ ਹੁਣ ਕਿਧੇ ਲੈ ਖੜ ਕੇ ਜਾ ਕੇ ਹੁਣ ਚਿੱਟੇ ਦੇ ਵਪਾਰੀਆਂ ਦੇ ਨਾਲ ਖੜ ਗਏ ਹੁਣ ਜਿਨ੍ਹਾਂ ਨੇ ਪੰਜਾਬ ਨੂੰ ਬਰਬਾਦ ਕੀਤਾ ਪੰਜਾਬ ਦੀ ਜਵਾਨੀ ਨੂੰ ਬਰਬਾਦ ਕੀਤਾ ਪੰਜਾਬ 'ਚ ਹਜ਼ਾਰਾਂ ਮਾਮਾ ਦੇ ਪੁੱਤਾਂ ਨੂੰ ਕਤਲ ਕਰਵਾਇਆ ਹਜ਼ਾਰਾਂ ਭੈਣਾਂ ਦੇ ਭਾਈਆਂ ਨੂੰ ਕਤਲ ਕਰਵਾਇਆ ਅੱਜ ਉਹਨਾਂ ਕਾਤਲਾਂ ਦੇ ਨਾਲ ਕਾਂਗਰਸ ਪਾਰਟੀ ਖੜੀ ਆ ਮੈਂ ਰਾਹੁਲ ਗਾਂਧੀ ਜੀ ਨੂੰ ਮੈਂ ਸੋਨੀਆ ਗਾਂਧੀ ਜੀ ਨੂੰ ਪੁੱਛਣਾ ਚਾਹਣਾਗਾ ਕਿ ਕੀ ਤੁਹਾਡੀ ਪਾਰਟੀ ਦੇ ਲੋਕ ਨਸ਼ਾ ਤਸਕਰਾਂ ਨਾਲ ਹੋਏ ਨੇਗੇ ਕਿ ਤੁਸੀਂ ਇਹਨਾਂ ਨੂੰ ਪਰਮਿਟ ਦਿੱਤਾਗਾ ਕਿ ਤੁਸੀਂ ਨਸ਼ਾ ਤਸਕਰਾਂ ਦੇ ਹੱਕ ਚ ਆਵਾਜ਼ ਬੁਲੰਦ ਕਰੋ ਜੋ ਮੇਰੀ ਗੱਲ ਦਾ ਜਵਾਬ ਨਹੀਂ ਦਿੰਦੇ ਇਹਦਾ ਮਤਲਬ ਕੀ ਆ ਕਿ ਕਾਂਗਰਸ ਪਾਰਟੀ ਜਿਹੜੀ ਆ ਉਹ ਨਸ਼ਾ ਤਸਕਰਾਂ ਦੇ ਨਾਲ ਖੜੀ ਆ ਮਾਣਾ ਕਹਿੰਦਾ ਸੀਗੇ ਬਰਤਪ ਸਿੰਘ ਬਾਜਬਾ ਜੀ ਕਿ ਛੋਟੇ-ਛੋਟੇ ਵਿਅਕਤੀਆਂ ਨੂੰ ਫੜਨ ਦੀ ਕੀ ਲੋੜ ਆ ਵੱਡੇ-ਵੱਡੇ ਨੂੰ ਫੜੋ ਇਹ ਤੁਸੀਂ ਵੀ ਸੁਣਿਆ ਹੋਣਾ ਹੁਣ ਕੀ ਕਹਿ ਰਹੇ ਨੇ ਵੱਡੇ-ਵੱਡੇ ਕਿਉਂ ਫੜਦੇ ਆ ਜੀ ਛੋਟੇ-ਛੋਟੇ ਫੜੋ ਇੱਥੋਂ ਪਤਾ ਲੱਗਦਾਗਾ ਕਿ ਡਰ ਪੈਦਾ ਹੋ ਗਿਆ ਇਹਨਾਂ ਨੂੰ ਇਹਨਾਂ ਨੂੰ ਡਰ ਪੈਦਾ ਹੋ ਗਿਆ ਕਿ ਜਿਹੜਾ ਅਸੀਂ ਵੀ ਕੁਝ ਇਧਰ-ਉਧਰ ਕਰਦੇ ਆ ਸਰਕਾਰ ਸਾਡੇ ਵੱਲ ਵੀ ਵਧ ਰਹੀ ਆ ਬਿਲਕੁਲ ਮੈਂ ਤੁਹਾਡੇ ਜਰੀਏ ਪੰਜਾਬ ਦੀ ਜਨਤਾ ਨੂੰ ਸਪਸ਼ਟ ਕਰਨਾ ਚਾਹਨਾਗਾ ਜਿਸ ਨੇ ਵੀ ਨਸ਼ਾ ਵੇਚਿਆ ਜਿਸ ਨੇ ਵੀ ਸਾਡੀਆਂ ਪੈਣਾ ਦੇ ਭਰਾ ਮਾਰੇ ਨੇ ਪੈਣਾ ਦੇ ਭਰਾਵਾਂ ਦਾ ਕਤਲ ਕੀਤਾਗਾ ਮਾਮਾਂ ਦੇ ਬੱਚਿਆਂ ਦਾ ਕਤਲ ਕੀਤਾਗਾ ਕੱਲੇ ਕੱਲੇ ਨੂੰ ਕਚਹਿਰੀ ਦੇ ਅੰਦਰ ਲੈ ਕੇ ਜਾਵਾਂਗੇ ਔਰ ਅਦਾਲਤ ਦੇ ਅੰਦਰ ਸਬੂਤ ਦੇਵਾਂਗੇ ਉੱਥੇ ਜਾ ਕੇ ਅਦਾਲਤ ਨੂੰ ਬੇਨਤੀ ਕਰਾਂਗੇ ਕੋਰਟਾਂ ਨੂੰ ਬੇਨਤੀ ਕਰਾਂਗੇ ਕਿ ਬਖਸ਼ਿਆ ਨਾ ਜਾਵੇ ਜੋ ਸਬੂਤ ਪੇਸ਼ ਕਰਾਂਗੇ ਉਹਨਾਂ ਦੇ ਇਜ਼ਾਰ ਤੇ ਇਹਨਾਂ ਲੋਕਾਂ ਨੂੰ ਕਨਵੈਕਸ਼ਨ ਕੀਤੀ ਜਾਵੇ ਇਹਨਾਂ ਲੋਕਾਂ ਨੂੰ ਸਜ਼ਾ ਕੀਤੀ ਜਾਵੇ ਇਹਨਾਂ ਲੋਕਾਂ ਨੇ ਪੰਜਾਬ ਦੀ ਜਵਾਨੀ ਦਾ ਵਿਸ਼ਵਾਸ ਤੋੜਿਆ ਇਹਨਾਂ ਨੇ ਸਾਡੀ ਨੌਜਵਾਨੀ ਦਾ ਭਵਿੱਖ ਦਾ ਵਿਸ਼ਵਾਸ ਤੋੜਿਆ ਕਿਉਂਕਿ ਸਾਡੀ ਜਵਾਨੀ ਨੂੰ ਵਿਸ਼ਵਾਸ ਹੁੰਦਾਗਾ ਕਿ ਮੇਰਾ ਭਵਿੱਖ 25 ਸਾਲਾਂ ਬਾਅਦ ਮੈਂ ਆਈਐਸ ਬਣਨਾਗਾ ਮੈਂ ਪੀਐਸ ਬਣਨਾਗਾ ਮੈਂ ਡਾਕਟਰ ਬਣਨਾਗਾ ਮੈਂ ਜੱਜ ਬਣਨਾਗਾ ਉਹ ਬੱਚੇ ਇਹਨਾਂ ਦੇ ਇਸ ਚੱਲਦੇ ਡਰੱਗ ਦੇ ਧੰਦੇ ਤੋਂ ਦਰਦ ਦੇ ਮਾਰੇ ਮਾਪੇ ਆਪਣੇ ਆਪਣੀਆਂ ਪ੍ਰਾਪਰਟੀਆਂ ਵੇਚ-ਵੇਚ ਕੇ ਆਪਣੇ ਘਰ ਵੇਚ-ਵੇਚ ਕੇ ਅਮਰੀਕਾ, ਇੰਗਲੈਂਡ, ਜਰਮਨ, ਫਰਾਂਸ ਭੇਜੇ ਸੀਗੇ ਸੋ ਮੈਂ ਸਮਝਦਾਗਾ ਇਹ ਜਿਹੜਾ ਨਸ਼ਾ ਨਸ਼ੇ ਦੇ ਖਿਲਾਫ ਯੁੱਧ ਨਸ਼ੇ ਦੇ ਵਿਰੁੱਧ ਚੱਲ ਰਿਹਾ ਇਹਨੂੰ ਬਿਲਕੁਲ ਨਹੀਂ ਰੋਕਾਂਗੇ ਇਹਨੂੰ ਠੋਕ ਕੇ ਚੱਲਦਾ ਰਹੂਗਾ ਔਰ ਜਿੰਨੇ ਵੀ ਇਕੱਠੇ ਹੋਣਾ ਚਾਹੁੰਦੇ ਨੇ ਹੋ ਜਾਣ ਜਿਹੜੀ ਵੀ ਇੱਕ ਨਵੀਂ ਪਾਰਟੀ ਉਹਨਾਂ ਨੇ ਬਣਾਉਣੀਆਂ ਬੁਲਾ ਰਣ ਮੈਂ ਤਾਂ ਰਾਹੁਲ ਗਾਂਧੀ ਜੀ ਨੂੰ ਬੇਨਤੀ ਕਰੂੰਗਾ ਸੋਨੀਆ ਗਾਂਧੀ ਜੀ ਨੂੰ ਬੇਨਤੀ ਕਰੂੰਗਾ ਕਿ ਜਿਹੜੇ ਬਿਆਨ ਦੇ ਰਹੇ ਨੇ ਇਹਨਾਂ ਨੂੰ ਆਪਣੀ ਪਾਰਟੀ ਚੋਂ ਤੁਰੰਤ ਐਕਸਪੈਲ ਕਰ ਦਿਓ ਤਾਂ ਕਿ ਇਹ ਡਰਗ ਵੇਚਣ ਵਾਲੀ ਪਾਰਟੀ ਪੰਜਾਬ ਚ ਬਣਾ ਲੈਣ ਔਰ ਸਾਨੂੰ ਬੀ ਆਇਡੈਂਟੀਫਾਈ ਹੋ ਜਣਾ ਸੀ ਬਿਨਾਂ ਦੇ ਖਿਲਾਫ ਕਾਰਵਾਈ ਅچھے ਤਰੀਕੇ ਨਾਲ ਕਰ ਸਕੀਏ ਧੰਨਵਾਦ ਜੀ